ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇਹ ਸਾਖੀ ਪੰਜਵੇਂ ਗੁਰੂ ਅਰਜਨ ਦੇਵ ਜੀ ਦੇ ਸਮੇਂ ਦੀ ਹੈ, ਜਦੋਂ ਇੱਕ ਸ਼ਰਧਾਲੂ ਗੁਰੂ ਅਰਜਨ ਦੇਵ ਜੀ ਕੋਲ ਵਾਰ-ਵਾਰ ਆਉਂਦਾ ਹੈ ਤੇ ਕਹਿੰਦਾ ਹੈ ਕਿ ਤੁਸੀਂ ਮੈਨੂੰ ਆਪਣਾ ਸਿੱਖ ਬਣਾ ਲਓ। ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਹਨ ਕਿ ਇਹ ਸਿਰ ਦਾ ਸੌਦਾ ਹੈ, ਸਿੱਖੀ ਦੀ ਦਾਤ ਸਿਰ ਦੇ ਕੇ ਮਿਲਦੀ ਹੈ। ਪਰ ਉਹ ਸ਼ਰਧਾਲੂ ਕਹਿੰਦਾ ਕਿ ਇਹੋ ਜਿਹਾ ਕੋਈ ਸਿੱਖ ਹੈ ਜਿਹੜਾ ਤੁਹਾਨੂੰ ਆਪਣਾ ਸਿਰ ਦੇ ਦੇਵੇ? ਗੁਰੂ ਅਰਜਨ ਦੇਵ ਜੀ ਨੇ ਉਸ ਬੰਦੇ ਨੂੰ ਇੱਕ ਚਿੱਠੀ ਲਿਖ ਕੇ ਦੇ ਦਿੱਤੀ ਤੇ ਕਿਹਾ ਕਿ ਉਹ ਫਲਾਣੇ ਪਿੰਡ ਚਲਾ ਜਾਵੇ, ਜਿੱਥੇ ਇੱਕ ਸਿੱਖ ਰਹਿੰਦਾ ਹੈ, ਇਹ ਚਿੱਠੀ ਉਸ ਨੂੰ ਦੇ ਆਵੇ। ਜਦੋਂ ਇਹ ਬੰਦਾ ਸਿੱਖ ਦੇ ਘਰ ਚਿੱਠੀ ਲੈ ਕੇ ਪਹੁੰਚਿਆ ਤਾਂ ਦੇਖ ਕੇ ਹੈਰਾਨ ਹੁੰਦਾ ਹੈ, ਸਿੱਖ ਇੱਕ ਟੁੱਟੀ ਹੋਈ ਝੌਂਪੜੀ ਵਿੱਚ ਰਹਿੰਦਾ ਹੈ। ਜਦੋਂ ਇਸ ਬੰਦੇ ਨੇ ਸਿੱਖ ਦੀ ਝੌਂਪੜੀ ਦਾ ਦਰਵਾਜ਼ਾ ਖੜਕਾਇਆ ਤਾਂ ਸਿੱਖ ਨੇ ਉਸ ਬੰਦੇ ਨੂੰ ਇੱਜ਼ਤ ਨਾਲ ਮੰਜੇ 'ਤੇ ਬਿਠਾਇਆ। ਉਸ ਬੰਦੇ ਨੇ ਸਿੱਖ ਨੂੰ ਕਿਹਾ ਕਿ ਗੁਰੂ ਜੀ ਨੇ ਤੁਹਾਡੇ ਲਈ ਇੱਕ ਚਿੱਠੀ ਭੇਜੀ ਹੈ, ਜੋ ਤੁਹਾਨੂੰ 100 ਰੁਪਏ ਲੈ ਕੇ ਦੇਣੀ ਹੈ। ਪਰ ਇਹ ਸਿੱਖ ਕੋਲ 100 ਰੁਪਏ ਨਹੀਂ ਸਨ। ਸਿੱਖ ਨੇ ਆਪਣਾ ਘਰ ਤੇ ਸਾਰਾ ਸਮਾਨ ਵੇਚ ਕੇ 100 ਰੁਪਏ ਇਕੱਠੇ ਕੀਤੇ ਤੇ ਉਸ ਬੰਦੇ ਨੂੰ ਦੇ ਕੇ ਚਿੱਠੀ ਲੈ ਲਈ। ਜਦੋਂ ਸਿੱਖ ਨੇ ਚਿੱਠੀ ਪੜ੍ਹੀ ਤਾਂ ਚਿੱਠੀ ਵਿੱਚ ਲਿਖਿਆ ਸੀ ਕਿ ਉਹ 500 ਰੁਪਏ ਲੈ ਕੇ ਗੁਰੂ ਜੀ ਕੋਲ ਆ ਜਾਵੇ, ਲੰਗਰ ਦੀ ਸੇਵਾ ਕਰਨੀ ਹੈ। ਪਰ ਇਸ ਸਿੱਖ ਕੋਲ ਹੁਣ ਕੁਝ ਵੀ ਨਹੀਂ ਸੀ। ਉਹ ਸਿੱਖ ਸੋਚ ਵਿਚਾਰ ਕਰਨ ਲੱਗ ਗਿਆ। ਉਸੇ ਸਮੇਂ ਉਸ ਨੂੰ ਬਾਹਰੋਂ ਆਵਾਜ਼ ਸੁਣਾਈ ਦਿੰਦੀ ਹੈ। ਢੋਲ ਵਜਾ ਕੇ ਐਲਾਨ ਕੀਤਾ ਜਾ ਰਿਹਾ ਸੀ, ਇੱਕ ਬਹੁਤ ਤਾਕਤਵਰ ਪਹਿਲਵਾਨ ਹੈ। ਜੋ ਵੀ ਕੋਈ ਉਸ ਪਹਿਲਵਾਨ ਨਾਲ ਲੜਦਾ ਹੈ, ਉਹ ਮਰ ਜਾਂਦਾ ਹੈ। ਜੋ ਵੀ ਇਸ ਪਹਿਲਵਾਨ ਲੜੇਗਾ, ਭਾਵੇਂ ਹਾਰੇ ਜਾਂ ਜਿੱਤੇ, ਉਸ ਨੂੰ 500 ਰੁਪਏ ਇਨਾਮ ਦਿੱਤੇ ਜਾਣਗੇ। ਸਿੱਖ ਉਸ ਪਹਿਲਵਾਨ ਨਾਲ ਲੜਨ ਲਈ ਅਖਾੜੇ ਵਿੱਚ ਪਹੁੰਚ ਜਾਂਦਾ ਹੈ। ਸਿੱਖ ਪਤਲਾ ਤੇ ਕਮਜ਼ੋਰ ਹੈ, ਪਰ ਉਹ ਪਹਿਲਵਾਨ ਬਹੁਤ ਤਕੜਾ ਹੈ। ਸਿੱਖ ਆਪਣਾ ਨਾਮ ਲਿਖਾ ਕੇ ਅਖਾੜੇ ਵਿੱਚ ਚਲਾ ਜਾਂਦਾ ਹੈ। ਪਹਿਲਵਾਨ ਸਿੱਖ ਵੱਲ ਦੇਖ ਕੇ ਹੈਰਾਨ ਹੁੰਦਾ ਹੈ ਕਿ ਇਹ ਕਮਜ਼ੋਰ ਜਿਹਾ ਬੰਦਾ ਲੜਨ ਲਈ ਕਿਉਂ ਆ ਗਿਆ, ਇਸ ਦੇ ਮੈਂ ਇੱਕ ਥੱਪੜ ਮਾਰੂੰਗਾ ਤਾਂ ਇਹ ਮਰ ਜਾਊਗਾ। ਪਹਿਲਾ ਪਹਿਲਵਾਨ ਸਿੱਖ ਕੋਲ ਜਾ ਕੇ ਕਹਿੰਦਾ ਹੈ ਕਿ ਭਾਈ, ਤੂੰ ਕਿਉਂ ਇੱਥੇ ਮਰਨ ਲਈ ਆ ਗਿਆ? ਸਿੱਖ ਕਹਿੰਦਾ, ਮੇਰੇ ਗੁਰੂ ਦਾ ਹੁਕਮ ਹੈ, ਲੰਗਰ ਦੀ ਸੇਵਾ ਲਈ 500 ਰੁਪਏ ਚਾਹੀਦੇ ਹਨ, ਬੇਸ਼ੱਕ ਮੈਂ ਮਰ ਜਾਵਾਂ, 500 ਰੁਪਏ ਉਸ ਬਾਹਰ ਖੜ੍ਹੇ ਬੰਦੇ ਨੂੰ ਦੇ ਦਿਓ। ਪਹਿਲਵਾਨ ਸੋਚਣ ਲੱਗ ਗਿਆ ਕਿ ਸਿੱਖ ਆਪਣੇ ਗੁਰੂ ਲਈ ਮਰਨ ਲਈ ਤਿਆਰ ਹੈ ਤਾਂ ਇਸ ਦਾ ਗੁਰੂ ਕਿਹੋ ਜਿਹਾ ਹੋਵੇਗਾ। ਉਸਦੇ ਮਨ ਵਿੱਚ ਗੁਰੂ ਜੀ ਦੇ ਦਰਸ਼ਨ ਲਈ ਇੱਛਾ ਜਾਗ ਪਈ। ਪਹਿਲਵਾਨ ਨੂੰ ਸਿੱਖ 'ਤੇ ਤਰਸ ਆ ਗਿਆ। ਉਸਨੇ ਸਿੱਖ ਨੂੰ ਕਿਹਾ ਕਿ ਮੈਂ ਥੋੜ੍ਹੀਆਂ ਚਾਲਾਂ ਚੱਲ ਕੇ ਗਿਰ ਜਾਵਾਂਗਾ, ਤੂੰ ਮੇਰੇ ਉੱਤੇ ਆ ਕੇ ਬੈਠ ਜਾਈਂ, ਮੈਂ ਹਾਰ ਜਾਵਾਂਗਾ। ਪਹਿਲਵਾਨ ਨੇ ਇਸੇ ਤਰ੍ਹਾਂ ਕੀਤਾ। ਥੋੜ੍ਹਾ ਟਾਈਮ ਲੜਨ ਤੋਂ ਬਾਅਦ ਉਸਨੇ ਜਾਣ ਬੁੱਝ ਕੇ ਆਪਣੀ ਪਿੱਠ ਨੀਚੇ ਲਵਾ ਲਈ ਤੇ ਹਾਰ ਗਿਆ। ਸਿੱਖ ਨੂੰ ਜਿਤਾ ਦਿੱਤਾ। ਸਾਰੇ ਇਲਾਕੇ ਵਿੱਚ ਪਹਿਲਵਾਨ ਦੀ ਬੇਇੱਜ਼ਤੀ ਹੋ ਗਈ। ਪਰ ਪਹਿਲਵਾਨ ਨੂੰ ਹਾਰਨ ਦਾ ਕੋਈ ਵੀ ਸ਼ਿਕਵਾ ਨਹੀਂ ਸੀ। ਉਸ ਦਾ ਮਨ ਇੱਕ ਹੀ ਜਗ੍ਹਾ 'ਤੇ ਟਿਕਿਆ ਹੋਇਆ ਸੀ ਕਿ ਉਹ ਉਸ ਗੁਰੂ ਦੇ ਦਰਸ਼ਨ ਕਰੇ, ਜਿਸ ਕਰਕੇ ਸਿੱਖ ਆਪਣੀ ਜਾਨ ਦੇਣ ਲਈ ਤਿਆਰ ਹੈ। ਪਹਿਲਵਾਨ ਉਸ ਸਿੱਖ ਨਾਲ ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲ ਪਹੁੰਚ ਗਿਆ। ਉਸੇ ਸਮੇਂ ਗੁਰੂ ਅਰਜਨ ਦੇਵ ਜੀ ਸ੍ਰੀ ਸੁਖਮਨੀ ਸਾਹਿਬ ਬਾਣੀ ਦੀ ਰਚਨਾ ਕਰ ਰਹੇ ਸੀ। ਜਿਵੇਂ ਹੀ ਗੁਰੂ ਜੀ ਨੇ ਪਹਿਲਵਾਨ ਵੱਲ ਵੇਖਿਆ ਤਾਂ ਬਾਣੀ ਦੀਆਂ ਪੰਕਤੀਆਂ ਉਚਾਰਨ ਕੀਤੀਆਂ। ਸ਼ਲੋਕ। ਸੁਖੀ ਬਸੇ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ। ਗੁਰੂ ਜੀ ਨੇ ਮਸਕੀਨੀਆ ਪਹਿਲਵਾਨ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰ ਦਿੱਤਾ। ਗੁਰੂ ਜੀ ਨੇ ਮਸਕੀਨੀਆ ਪਹਿਲਵਾਨ ਨੂੰ ਵਰ ਦੇ ਦਿੱਤਾ ਕਿ ਤੂੰ ਸੁਖੀ ਵਸੇਂਗਾ, ਕਿਉਂਕਿ ਤੂੰ ਜਾਣ ਬੁੱਝ ਕੇ ਹਾਰ ਗਿਆ ਹੈ, ਨਿਮਰਤਾ ਵਿੱਚ ਆ ਗਿਆ ਹੈ ਤੇ ਹੰਕਾਰ ਨਹੀਂ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।